ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਸਭਨਾਂ ਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ। मेरे मांगने से ज़्यादा, मेरे सोचने से अच्छा, मैंने पाई है आशीषें यीशु से। मेरे मांगने से ज़्यादा, मेरे सोचने से अच्छा, मैंने पाई है आशीषें यीशु से। मैं भटका हुआ मुसाफिर, मेरे राहों में थी मुश्किल, मैंने पाई है मंजिल यीशु से। मैं भटका हुआ मुसाफिर, मेरे राहों में थी मुश्किल, मैंने पाई है मंजिल यीशु से। मेरे मांगने से ज़्यादा, मेरे सोचने से अच्छा, मैंने पाई है आशीषें यीशु से। गैरों ने छोड़ा, अपनों ने भी ठुकराया, वीरान थी जिंदगी। गैरों ने छोड़ा, अपनों ने भी ठुकराया, वीरान थी जिंदगी। तूने अपना लहू बहाया, गुनाहों को मेरे धोया, मैंने पाई है शांति यीशु से। गैरों ने छोड़ा, अपनों ने भी ठुकराया, वीरान थी जिंदगी। हाँ, आँखों में आंसू, तन्हाइयों की रातें, मुश्किल में थी जिंदगी। हाँ, आँखों में आंसू, तन्हाइयों की रातें, मुश्किल में थी जिंदगी।
तूने अपना लहू बहाया, गुनाहों को मेरे धोया, मैंने पाई है माफ़ी यीशु से। तूने अपना लहू बहाया, गुनाहों को मेरे धोया, मैंने पाई है माफ़ी यीशु से। मेरे मांगने से ज़्यादा, मेरे सोचने से अच्छा, मैंने पाई है आशीषें यीशु से। जीवन ये मेरा है तेरे हवाले, तू ही दी हर है खुशी। हाँ, जीवन ये मेरा है तेरे हवाले, तूने ही दी है हर खुशी। जाऊं जहां मैं दूं तेरी गवाही, कितना अच्छा है तू मसीह। हाँ, जाऊं जहां मैं दूं तेरी गवाही, कितना अच्छा है तू मसीह। तूने बाहों को फैलाया, मुझको दे दी चंगाई, मैंने पाई है शांति यीशु से। तूने बाहों को फैलाया, मुझको दे दी रिहाई, मैंने पाई है शांति यीशु से। मैं भटका हुआ मुसाफिर, मेरे राहों में थी मुश्किल, मैंने पाई है मंजिल यीशु से। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਸੱਚਮੁੱਚ ਪਰਮੇਸ਼ਰ ਨੇ ਸਾਡੇ ਸੋਚਣ ਤੋਂ ਵੱਧ ਕੇ, ਸਾਡੇ ਮੰਗਣ ਤੋਂ ਜ਼ਿਆਦਾ ਹਮੇਸ਼ਾ ਸਾਡੇ ਲਈ ਮੁਹੱਈਆ ਕਰਵਾਇਆ ਹੈ। ਤਾਂ ਸੱਚਮੁੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ। ਜਾਣਦੇ ਅੱਜ ਦੇ ਰਾਤ ਦੇ ਵਚਨ ਦੇ ਵਿੱਚ, ਅੱਜ ਰਾਤ ਦਾ ਵਚਨ ਹੈ ਕਹਾਉਤਾਂ ਸੋਲਾਂ ਅਧਿਆਇ ਦੀ ਤਿੰਨ ਨੰਬਰ ਆਇਤ, ਆਪਣੇ ਕੰਮਾਂ ਨੂੰ ਯਹੋਵਾ ਉੱਤੇ ਛੱਡ ਦੇ ਤਾਂ ਤੇਰੇ ਮਨੋਰਥ ਪੂਰੇ ਹੋਣਗੇ। ਹਾਲੇਲੂਇਆ। ਪਰਮੇਸ਼ਰ ਯਹੋਵਾ ਅੱਜ ਦੇ ਵਚਨ ਦੇ ਵਿੱਚ ਸਾਨੂੰ ਕੀ ਆਖ ਰਿਹਾ ਕਿ ਸਾਰੇ ਕੰਮਾਂ ਨੂੰ ਮੇਰੇ ਉੱਤੇ ਛੱਡ ਦਿਓ, ਆਪਣੀਆਂ ਸਾਰੀਆਂ ਚਿੰਤਾਵਾਂ ਨੂੰ, ਬੋਝ ਨੂੰ। ਬਹੁਤ ਸਾਰੇ ਲੋਕ ਇਸ ਸਮੇਂ ਆਪਣੇ ਜੀਵਨ ਦੇ ਵਿੱਚ ਕਿਸੇ ਵੱਡੇ ਬੋਝ ਦੇ ਵਿੱਚ ਹੋ ਸਕਦੇ ਆ, ਜਿਨ੍ਹਾਂ ਦੇ ਲਈ ਅੱਜ ਦਾ ਇਹ ਵਚਨ ਆ। ਤਾਂ ਅੱਜ ਪਰਮੇਸ਼ਰ ਸਾਨੂੰ ਸਾਰਿਆਂ ਨੂੰ ਹੀ ਕਹਿ ਰਿਹਾ ਆ ਅੱਜ ਇਹ ਵਚਨ ਉਹਨਾਂ ਭੈਣਾਂ ਭਰਾਵਾਂ ਦੇ ਲਈ ਵੀ ਆ ਜੋ ਲੰਮੇ ਸਮੇਂ ਤੋਂ ਬੋਝ ਚਿੰਤਾ ਦੇ ਵਿੱਚ ਆ, ਕਿਸੇ ਪਰੇਸ਼ਾਨੀ ਦੇ ਵਿੱਚ ਆ। ਪਰਮੇਸ਼ਰ ਅੱਜ ਕਹਿ ਰਿਹਾ ਕਿ ਤੁਸੀਂ ਆਪਣੇ ਸਾਰੇ ਮਨੋਰਥਾਂ ਨੂੰ, ਸਾਰੇ ਕੰਮਾਂ ਨੂੰ ਮੇਰੇ ਹੱਥਾਂ ਦੇ ਵਿੱਚ ਦੇ ਦਿਓ, ਮੇਰੇ ਉੱਤੇ ਛੱਡ ਦਿਓ, ਤਾਂ ਮੈਂ ਤੁਹਾਡੇ ਮਨੋਰਥਾਂ ਨੂੰ, ਤੁਹਾਡੇ ਮਨ ਦੀਆਂ ਆਸਾਂ ਨੂੰ ਪੂਰਾ ਕਰਾਂਗਾ। ਤਾਂ ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਦੁਆਰਾ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸੱਚਮੁੱਚ ਸਾਡੇ ਮਨੋਰਥਾਂ ਨੂੰ, ਸਾਡੀਆਂ ਆਸਾਂ ਨੂੰ ਪੂਰਾ ਕਰੇ। ਤਾਂ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਸ਼ੁਕਰ ਕਰਦੇ ਪ੍ਰਭੂ ਜੀ, ਜੋ ਤੁਸੀਂ ਸਾਨੂੰ ਆਪਣੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਖੁਦਾਵੰਦ ਜੀ ਦੱਸਿਆ ਕਿ ਸੱਚਮੁੱਚ ਅਗਰ ਅਸੀਂ ਆਪਣੇ ਕੰਮਾਂ ਨੂੰ ਤੁਹਾਡੇ ਹੱਥਾਂ ਵਿੱਚ ਛੱਡਦੇ ਹਾਂ ਤਾਂ ਪ੍ਰਭੂ ਤੁਸੀਂ ਸਾਡੇ ਸਾਰੇ ਮਨੋਰਥਾਂ ਨੂੰ ਪੂਰਿਆਂ ਕਰਦੇ ਹੋ। ਮੇਰੇ ਸਮਰੱਥ ਖੁਦਾ ਪਰਮੇਸ਼ਰ ਜੀ, ਅਸੀਂ ਆਪਣੇ ਸਾਰੇ ਕੰਮਾਂ ਨੂੰ, ਸਾਰੇ ਰਾਹਾਂ ਨੂੰ ਪਰਮੇਸ਼ਰ ਜੀ, ਪੂਰੇ ਜੀਵਨ ਨੂੰ ਤੁਹਾਡੇ ਹੱਥਾਂ 'ਚ ਛੱਡਦੇ ਹਾਂ ਖੁਦਾ। ਤੁਸੀਂ ਸਾਡੇ ਸਾਰੇ ਮਨੋਰਥਾਂ ਨੂੰ ਪੂਰਾ ਕੀਤਾ ਹੈ ਔਰ ਕਰਨਾ ਹੈ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਕਰ ਦਿੱਤਾ ਹੈ ਮੇਰੇ ਖੁਦਾ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ। ਜਿੰਨਾ ਵੀ ਭੈਣਾਂ ਭਰਾਵਾਂ ਤੋਂ ਅੱਜ ਦਾ ਇਹ ਵਚਨ ਪਹੁੰਚਿਆ ਹੈ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੇ ਜੀਵਨ 'ਚ ਤੁਸੀਂ ਆਪਣਾ ਕਾਰਜ ਕਰਨਾ ਖੁਦਾ। ਹਰ ਇੱਕ ਤੁਹਾਡੇ ਵਚਨ ਤੇ ਵਿਸ਼ਵਾਸ ਕਰੇ ਔਰ ਸੱਚਮੁੱਚ ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਤੁਹਾਡੇ ਨਾਮ ਦੇ ਵਿੱਚ ਬਲੈਸ ਹੋ ਜਾਵੇ ਖੁਦਾ। ਮੇਰੇ ਸਮਰਥੀ ਖੁਦਾਵੰਦ ਜੀ, ਧੰਨਵਾਦ ਕਰਦੇ ਦਿਨ ਭਰ ਵਿੱਚ ਮਿਲੀਆਂ ਸਾਰੀਆਂ ਅਸ਼ੀਸ਼ਾਂ ਬਰਕਤਾਂ ਦੇ ਲਈ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾਵੰਦ ਜੀ। ਇੱਕ ਇੱਕ ਬਰਕਤ ਦੇ ਲਈ, ਇੱਕ ਇੱਕ ਆਸ਼ੀਸ਼ ਦੇ ਲਈ, ਇੱਕ ਇੱਕ ਪਰਮੇਸ਼ਰ ਜੀ ਕੰਮ ਦੇ ਲਈ ਖੁਦਾ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ ਹੋਏ ਪਰਮੇਸ਼ਰ ਜੀ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਰਾਤ ਦੇ ਸਮੇਂ ਦੇ ਲਈ ਖੁਦਾ। ਧੰਨਵਾਦ ਕਰਦੇ ਜੋ ਤੁਸੀਂ ਹਰ ਰੋਜ਼ ਸਾਨੂੰ ਪਸ਼ਚਾਤਾਪ ਦਾ ਮਾਫੀ ਦਾ ਮੌਕਾ ਦਿੰਦੇ ਖੁਦਾ। ਅੱਜ ਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਅੱਜ ਪਸ਼ਚਾਤਾਪ ਦਾ ਮਾਫੀ ਦਾ ਮੌਕਾ ਦਿੱਤਾ ਹੈ ਖੁਦਾ। ਦਇਆ ਕਰਨਾ, ਕਿਰਪਾ ਕਰਨਾ, ਸਾਨੂੰ ਸਾਰੇ ਗੁਨਾਹਾਂ ਗਲਤੀਆਂ ਤੋਂ ਮਾਫ ਕਰਨਾ ਖੁਦਾਵੰਦ ਜੀ। ਦਿਨ ਭਰ ਵਿੱਚ ਸਾਡੇ ਕੋਲੋਂ ਬਹੁਤ ਸਾਰੇ ਅਣਜਾਣੇ ਜਾਣੇ ਵਿੱਚ ਪਰਮੇਸ਼ਰ ਜੀ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਪ੍ਰਭੂ ਜੀ, ਤੁਸੀਂ ਸਾਨੂੰ ਮਾਫ ਕਰਨਾ ਔਰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਖੁਦਾ ਸਾਨੂੰ ਸਭਨਾਂ ਨੂੰ ਪਰਮੇਸ਼ਰ ਜੀ ਆਪਣੇ ਪਵਿੱਤਰ ਜੀਵਨ 'ਚ ਔਰ ਸਵਰਗ ਰਾਜ ਦੇ ਵਿੱਚ ਮਦਦ ਕਰਨਾ ਖੁਦਾ ਕਿ ਅਸੀਂ ਪਹੁੰਚ ਸਕੀਏ ਮੇਰੇ ਮਹਾਨ ਪਰਮੇਸ਼ਰ ਜੀ। ਔਰ ਖੁਦਾਵੰਦ ਜੀ ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਪਰਮੇਸ਼ਰ ਜੀ। ਰਾਤ ਦੇ ਇੱਕ ਇੱਕ ਪਲ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਸਭਨਾਂ ਨੂੰ ਸੰਭਾਲ ਕੇ ਰੱਖਣਾ, ਇੱਕ ਇੱਕ ਜਨ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖਣਾ, ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਮੇਰੇ ਸਮਰਥੀ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪਰਮੇਸ਼ਰ ਜੀ ਗੂੜੀ ਮਿੱਠੀ ਨੀਂਦ ਬਖਸ਼ਣਾ ਖੁਦਾ। ਜੋ ਭੈਣ ਭਰਾ ਸਫ਼ਰ 'ਚ ਆ ਖੁਦਾਵੰਦ ਜੀ, ਉਹਨਾਂ ਨੂੰ ਵੀ ਤੁਹਾਡੇ ਪਵਿੱਤਰ ਸਵਰਗੀ ਦੂਤ ਸੰਭਾਲ ਕੇ ਰੱਖਣ ਖੁਦਾ। ਪਰਮੇਸ਼ਰ ਜੀ ਜੋ ਭੈਣ ਭਰਾ ਖੁਦਾਵੰਦ ਜੀ ਆਪਣੀ ਫੈਮਿਲੀਜ਼ ਤੋਂ ਦੂਰ ਆ, ਦੇਸ਼ਾਂ ਵਿਦੇਸ਼ਾਂ ਵਿੱਚ ਖੁਦਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਮੇਰੇ ਸਮਰਥੀ ਪਰਮੇਸ਼ਰ ਜੀ। ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਆ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਸਮਰਥੀ ਖੁਦਾਵੰਦ ਜੀ। ਪ੍ਰਭੂ ਜੀ ਨਾਈਟ ਸ਼ਿਫਟ ਤੇ ਸਾਰੇ ਭੈਣ ਭਰਾਵਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਤੇ ਦਇਆ ਕਰਨਾ ਸੀ ਆਪਣੇ ਘਰਾਂ ਦੇ ਖਿੜਕੀਆਂ ਦਰਵਾਜ਼ਿਆਂ ਨੂੰ ਵੀ ਤੁਹਾਡੇ ਪਵਿੱਤਰ ਲਹੂ ਦੇ ਨਾਲ ਪਰਮੇਸ਼ਰ ਜੀ ਕਵਰ ਕਰਦੇ ਆ ਮੇਰੇ ਖੁਦਾ। ਕੋਈ ਵੀ ਵੈਰੀ ਦੀ ਸ਼ਕਤੀ ਸਾਡੇ ਘਰਾਂ ਦੇ ਵਿੱਚ ਐਂਟਰ ਨਾ ਹੋਣੇ ਪਾਏ ਮੇਰੇ ਸਮਰਥੀ ਪਰਮੇਸ਼ਰ ਜੀ।
ਹਰ ਇੱਕ ਜਨ ਨੂੰ ਖੁਦਾ, ਹਰ ਇੱਕ ਚੀਜ਼ ਨੂੰ ਤੁਹਾਡੇ ਪਵਿੱਤਰ ਹੱਥਾਂ 'ਚੋਂ ਸੌਂਪਦੇ ਹਾਂ ਮੇਰੇ ਖੁਦਾ। ਪ੍ਰਭੂ ਜੀ, ਸੁਪਨਿਆਂ ਦੇ ਰਾਹੀਂ ਗੱਲਾਂ ਕਰਨੀਆਂ ਖੁਦਾਵੰਦ ਜੀ, ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਸਭਨਾਂ ਦੇ ਉੱਪਰ ਪ੍ਰਗਟ ਕਰਨਾ। ਔਰ ਖੁਦਾਵੰਦ ਜੀ, ਜਿੰਨੇ ਵੀ ਬਿਮਾਰ ਆ, ਲਾਚਾਰ ਆ ਖੁਦਾਵੰਦ ਜੀ, ਪਰੇਸ਼ਾਨ ਆ ਮੇਰੇ ਸਮਰਥੀ ਪਰਮੇਸ਼ਰ, ਹਰ ਇੱਕ ਭੈਣ ਭਰਾ ਦੇ ਉੱਪਰ ਰਹਿਮ ਵਾਲਾ ਹੱਥ ਰੱਖਣਾ। ਔਰ ਖੁਦਾਵੰਦ ਜੀ, ਹਰ ਇੱਕ ਦੇ ਜੀਵਨ ਦੇ ਵਿੱਚ ਤੁਸੀਂ ਸੱਚਾ ਕਾਰਜ ਕਰਨਾ ਮੇਰੇ ਮਹਾਨ ਪਰਮੇਸ਼ਰ, ਤੁਸੀਂ ਸੱਚੇ ਨਿਆਂਕਾਰ ਹੋ ਮੇਰੇ ਖੁਦਾਵੰਦ ਜੀ। ਹੁਣ ਹੁਣ ਤੱਕ ਦੀਆਂ ਸਾਰੀਆਂ ਰਹਿਮਤਾਂ, ਸਾਰੀਆਂ ਬਖਸ਼ਿਸ਼ਾਂ ਦੀ ਪਰਮੇਸ਼ਰ ਜੀ, ਪਰਮੇਸ਼ਰ ਜੀ ਸਭਨਾਂ ਦਾ ਖੁਦਾਵੰਦ ਜੀ ਨਾਮ ਤੁਹਾਨੂੰ ਦਿੰਦੇ ਆ ਖੁਦਾਵੰਦ ਜੀ, ਸਭਨਾਂ ਦੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਦੇ ਜੀਵਨ ਦੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ ਮੇਰੇ ਸਮਰਥੀ ਪਰਮੇਸ਼ਰ ਖੁਦਾ। ਸੁਬਹ ਜਲਦੀ ਉਠਾਉਣਾ, ਆਪਣੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ ਖੁਦਾ। ਰਾਤ ਦੇ ਸਮੇਂ ਗੂੜੀ ਮਿੱਠੀ ਨੀਂਦ, ਸੱਚੇ ਸੁਪਨੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਖੁਦਾਵੰਦ ਜੀ, ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਦੇਣਾ ਸਮਰਥੀ ਪਰਮੇਸ਼ਰ ਜੀ। ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸੁਪਨਿਆਂ ਦੇ ਰਾਹੀਂ ਖੁਦਾ। ਔਰ ਸਮਰਥੀ ਖੁਦਾਵੰਦ ਜੀ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ 'ਤੇ ਕਾਲ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।